ਝੋਟੀ ਆ ਜੀ, 4 ਦਿਨ ਸੂਈ ਨੂੰ ਹੋਏ, 8-9 ਕਿਲੋ ਬੌਲਾ, ਮੁੱਲ 75,000, 65,000 ਦੀ ਦੇ ਦਾਂਗੇ।
20-22 लीटर की उम्मीद कर रहे हैं।
20-22 ਲੀਟਰ ਕੀ।
ਦੂਜੇ ਸੂਏ ਤੇ 12 ਕਿਲੋ ਦੁੱਧ ਤਿਆਰ।
12 ਕਿਲੋ ਦੁੱਧ ਤਿਆਰ ਆ, ਤਸੱਲੀ ਕਰਕੇ ਲੈ ਜਾਣ ਘਰੇ ਆ ਕੇ।
ਹਾਂਜੀ।
ਹਾਂਜੀ ਦੋਸਤੋ, ਡੱਬਵਾਲੀ ਮੰਡੀ ਪੁੱਜੇ ਹਾਂ, ਜਿੱਥੇ ਕਿ ਤੁਹਾਨੂੰ ਬਾਈ ਜੀ ਅੱਜ ਆਪਾਂ ਜਿਵੇਂ ਤੁਹਾਨੂੰ ਪਤਾ ਹੈ ਵੀ ਆਏ ਸੰਡੇ ਡੱਬਵਾਲੀ ਪਸ਼ੂ ਮੰਡੀ ਬਹੁਤ ਵੱਡੀ ਮੰਡੀ ਲੱਗਦੀ ਹੈ ਹਰਿਆਣੇ ਦੀ। ਤਾਂ ਬਾਈ ਜੀ ਅੱਜ ਆਪਾਂ ਉਸ ਮੰਡੀ ਪੁੱਜੇ ਹੋਏ ਆ। ਉਸ ਮੰਡੀ ਦੇ ਵਿੱਚੋਂ ਆਪਾਂ ਤੁਹਾਨੂੰ ਬਾਈ ਜੀ ਬਹੁਤ ਟੌਪ ਟੌਪ ਦੀਆਂ ਮੱਝਾਂ ਸਸਤੇ ਰੇਟਾਂ ਦੇ ਵਿੱਚ ਜਿਹੜੀ ਕਿ ਵਧੀਆ ਨਗੀਨੇ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਬਣੇ ਰਹੋ ਦੋਸਤੋ, ਲਾਸਟ ਤੱਕ ਦੇਖਿਓ, ਚੰਗੀ ਲੱਗੀ ਤਾਂ ਤੁਹਾਨੂੰ ਬਾਈ ਜੀ ਸ਼ੇਅਰ ਕਰ ਦਿਓ। ਤਾਂ ਆਜੋ ਫਿਰ ਵੀਡੀਓ ਦੀ ਕਰਦੇ ਸਟਾਰਟਿੰਗ। ਆਜੋ ਜੀ ਮਿੱਤਰੋ, ਡੱਬਵਾਲੀ ਮੰਡੀ ਤੇ ਆਪਾਂ ਬਾਈ ਜੀ ਇੱਕ ਤੁਹਾਨੂੰ ਨਾ ਵੀਡੀਓ ਦੇ ਵਿੱਚ ਬੱਚਾ ਦਿਖਾਉਣੇ ਆ। ਬੱਚਾ ਕੀ ਆ, ਜਿਹੜਾ ਸ਼ੌਂਕ ਆ, ਜਿੱਥੋਂ ਅੱਜ ਕੱਲ ਕਿੱਤੇ ਤੋਂ ਹਰੇਕ ਦੂਰ ਹੋਈ ਜਾਂਦਾ, ਉਸ ਕਿੱਤੇ ਵੱਲ ਜੁੜਿਆ ਹੋਇਆ। ਕੀ ਨਾਮ ਹੈ?
ਬੰਟੀ।
ਬੰਟੀ, ਦੇ ਆਪਣੀ ਮੱਝ ਬਾਰੇ ਡਿਟੇਲ, ਕਿੰਨੇ ਸੂਏ ਆ, ਕਿੰਨਾ ਦੁੱਧ ਆ?
ਇਹ ਦੂਜੇ ਸੂਏ ਤੇ 12 ਕਿਲੋ ਦੁੱਧ ਤਿਆਰ।
12 ਕਿਲੋ ਦੁੱਧ ਤਿਆਰ ਆ, ਤਸੱਲੀ ਕਰਕੇ ਲੈ ਜਾਣ ਘਰੇ ਆ ਕੇ।
ਹਾਂਜੀ।
ਡੱਬੇ ਮਾਰ ਕੇ, ਕੋਈ ਚੱਕਰ ਨਹੀਂ।
ਹਾਂਜੀ, ਕੋਈ ਚੱਕਰ ਨਹੀਂ।
ਅਗਰ ਕੀ ਬੱਚਾ?
ਕੱਟਾ।
ਕੱਟਾ ਹੈ?
ਹਾਂ।
ਠੀਕ ਹੈ। ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ 7 ਦਿਨ।
7 ਦਿਨ?
ਹਾਂ।
7 ਦਿਨ ਹੋ ਗਏ। ਦੁੱਧ ਕਿੰਨਾ ਦੱਸਿਆ?
ਦੁੱਧ 12 ਕਿਲੋ।
12 ਕਿਲੋ, ਠੀਕ ਹੈ। ਫੋਨ ਨੰਬਰ ਬੋਲ ਦੇ ਆਪਣਾ।
62836 98803।
ਲਓ ਜੀ ਕਿਸਾਨ ਭਰਾਵੋ, ਸਕਰੀਨ ਦੇ ਉੱਤੇ ਜਿਹੜੀ ਤੁਸੀਂ ਮੱਝ ਚੱਲਦੀ ਦੇਖੀ ਜਾਂਦੇ ਹੋ, ਬਹੁਤ ਹੀ ਸ਼ਾਨਦਾਰ, ਤੇ ਬੱਚਾ ਮੰਡੀ ਤੇ ਲੈ ਕੇ ਆਇਆ ਹੋਇਆ। ਤਾਂ ਜਿਹੜਾ ਇਹਨੇ ਫੋਨ ਨੰਬਰ ਦਿੱਤਾ, ਉਸ ਫੋਨ ਨੰਬਰ ਤੇ ਗੱਲਬਾਤ ਤੁਸੀਂ ਜਾ ਕੇ ਕਰ ਸਕਦੇ ਹੋ। ਤਾਂ ਬਹੁਤ ਹੀ ਸ਼ਾਨਦਾਰ ਮੱਝ ਆ। ਹਾਂਜੀ ਬਾਈ, ਦਿਓ ਡਿਟੇਲ ਇਸ ਮੱਝ ਬਾਰੇ, ਕਿੰਨਵੇਂ ਸੂਏ ਆ, ਕਿੰਨਾ ਦੁੱਧ ਆ?
ये दूसरे ब्याह पे आएगी जी।
ਦੂਸਰੇ ਵਿਆਹ ਵਿਆਹੀ ਆ?
हाँ जी, ब्याएगी।
ਵਿਆਹੀ ਗਈ, ਠੀਕ ਹੈ।
ब्याएगी, क्या बना है।
ਕਿੰਨਾ ਸਮਾਂ ਹੋ ਗਿਆ?
अभी 15 दिन कच्ची है।
15 ਦਿਨ ਕੱਚੀ ਆ, ਠੀਕ ਹੈ ਜੀ।
हाँ जी।
ਤਾਂ ਪਿਛਲੇ ਸੂਏ में कितना दूध था?
18 लीटर।
18 लीटर। और अब आपकी उम्मीद?
अभी तो 20-22 लीटर की उम्मीद कर रहे हैं।
20-22 लीटर की।
हाँ जी।
अपना फोन नंबर बोल दो।
76652 83263।
ठीक है। और कितने भैंसे हैं? और एक है मौके की, लेकिन होती है और भी?
अभी एक है जी। हाँ जी, ये घर की है जी।
घर की है। किसान भाई हो, प्राइस कितना रखा है?
प्राइस तो 2.5 लाख है जी।
हाँ जी, 2.5 लाख रुपए।
2.5 लाख रुपए।
फिर मानतान बहुत अच्छा करेंगे।
मानतान कर देंगे। हाँ जी।
ਦੇਣੀ ਕਿੰਨੇ ਦੀ ਹੈ ਲਾਸਟ?
2.25 दो।
2.25 ਦੀ। ਬਾਕੀ ਮਾਨਤਾਨ ਬਹੁਤ ਵਧੀਆ, ਖੁੱਲ ਕੇ।
मानतान खोल के कर देंगे जी।
ਲਓ ਜੀ ਦੋਸਤੋ, ਖੁੱਲ ਕੇ ਇਸ ਮੱਝ ਦਾ ਜਿਹੜੀ ਸਕਰੀਨ ਦੇ ਉੱਤੇ ਚੱਲਦੀ ਦੇਖੀ, ਇਹਨਾਂ ਨੂੰ ਥਣਾਂ ਦਾ ਆਕਾਰ ਵਗੈਰਾ ਚੈੱਕ ਕਰੋ ਜੀ, ਹਾਈਟ ਵਗੈਰਾ ਚੈੱਕ ਕਰੋ, ਤੇ ਇਹਦਾ ਵੀ ਖੁੱਲ ਕੇ ਮਾਨਤਾਨ ਕਰ ਦੇਣਗੇ। ਡਿਮਾਂਡ 2.25 ਲੱਖ ਰੁਪਇਆ ਇਹਦੀ ਕੀ ਰੱਖੀ ਹੋਈ ਆ। ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਈ ਜਾਂਦੇ ਦੋਸਤੋ, ਇਸ ਬਾਰੇ ਡਿਟੇਲ ਲੈਣੇ ਆ ਮਾਲਕ ਨਾਲ। ਆਪਣਾ ਨਾਮ ਜੀ, ਪਿੰਡ ਦਾ ਨਾਮ?
ਮੇਰਾ ਪਿੰਡ ਬਾਂਡੀ ਜੀ, ਨਾਮ ਸਵਰਨ ਸਿੰਘ ਜੀ, ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ 7508811004 ਜੀ।
ਠੀਕ ਹੈ ਜੀ। ਬਾਈ ਜੀ, ਦਿਓ ਇਸ ਮੱਝ ਬਾਰੇ ਡਿਟੇਲ ਜਿਹੜੀ ਤੁਸੀਂ ਕਹਿੰਦੇ ਹੋ ਵੀ 65,000 ਦੀ ਹੈ, ਇੰਨੇ ਜਾਇਜ਼ ਰੇਟ ਦੇ ਵਿੱਚ ਮੱਝ, ਉਹਦੇ ਬਾਰੇ ਦਿਓ।
ਇਹ ਪਹਿਲਾ ਸੂਆ ਝੋਟੀ ਆ ਜੀ, 4 ਦਿਨ ਸੂਈ ਨੂੰ ਹੋਏ, 8-9 ਕਿਲੋ ਬੌਲਾ, ਮੁੱਲ 75,000, 65,000 ਦੀ ਦੇ ਦਿਆਂਗੇ ਜੀ।
ਠੀਕ ਹੈ ਜੀ। ਪਿੱਛੇ ਕੀ ਬੱਚਾ ਜੀ?
ਪਿੱਛੇ ਕੱਟਾ ਜੀ।
ਠੀਕ ਹੈ। ਕਿਸਾਨ ਭਰਾ ਘਰੇ ਆ ਕੇ ਡੱਬਾ ਮਾਰ ਕੇ ਲੈ ਜੇ, ਤਸੱਲੀ ਹੈ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਟਾਈਮ ਚੋਲੇ?
ਚਲਾਂ ਚਾਰ ਡੰਗ ਚੋਲੇ ਜੀ, ਆਪਾਂ ਨੂੰ ਕੋਈ ਨਹੀਂ।
ਠੀਕ ਹੈ, ਠੀਕ ਹੈ। ਤਾਂ ਦੋਸਤੋ, ਇਹ ਸੀ ਬਈ ਜਿਹੜੀ ਤੁਸੀਂ ਸਕਰੀਨ ਚੱਲਦੀ ਵੀ ਦੇਖੀ ਜਾਂਦੇ ਹੋ, ਇਸ ਬਾਰੇ ਜਾਣਕਾਰੀ। ਤੇ ਹੁਣ ਆਪਾਂ ਤੁਹਾਨੂੰ ਜਿਹੜੀ ਦੂਜੀ ਮੱਝ ਤੁਸੀਂ ਸਕਰੀਨ ਦੇ ਉੱਤੇ ਚੱਲਦੀ ਦੇਖੀ ਜਾਂਦੇ ਹੋ, ਇਸ ਬਾਰੇ ਜਾਣਕਾਰੀ ਲੈ ਕੇ ਦਿੰਨੇ ਆ। ਹਾਂਜੀ ਬਾਈ, ਦਿਓ ਜਾਣਕਾਰੀ।
ਇਹ ਗੱਬਣ ਮੈਂਹ ਆ ਜੀ, ਤੀਜਾ ਸੂਆ ਜੀ, ਸੂਣ ਵਾਲੀ ਆ ਜੀ। ਦੁੱਧ ਦੇ ਦੂ ਮੈਂ 14 ਲੀਟਰ, 13-14 ਲੀਟਰ।
ਅੱਛਾ ਜੀ, 13-14 ਲੀਟਰ।
ਇਹਦਾ ਮੁੱਲ, ਹਾਂਜੀ,
ਕਿੰਨਾ ਸਮਾਂ ਰਹਿ ਗਿਆ ਸੂਣ ਚ?
ਇਹ ਸੂਣ ਚ 2-3 ਦਿਨ ਲੈ ਜੂ ਜੀ।
ਅੱਛਾ ਜੀ,
ਇਹਦਾ ਮੁੱਲ ਕੁਛ ਕਰਾ ਲਓ ਜੀ, 85,000 ਦੀ ਦੇਣੀ ਆ ਜੀ ਇਹ।
85,000 ਦੀ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਜੈਸ ਨੂੰ ਹੀ ਆ, ਮਾਨਤਾਨ ਕਰੋਗੇ ਚੰਗਾ?
ਇੱਕ ਆਹ ਦੇਖ ਲਓ ਤੀਜੀ,
ਠੀਕ ਹੈ ਜੀ। ਹਾਂਜੀ, ਦਿਓ ਇਸ ਬਾਰੇ ਡਿਟੇਲ।
ਇਹ ਰਾਤ ਹੀ ਸੂਈ ਆ ਜੀ, ਦੂਜਾ ਸੂਆ ਜੀ।
ਅੱਛਾ ਜੀ,
ਦੁੱਧ ਦੇ ਦੂ 12 ਕਿਲੋ ਜੀ।
ਅੱਛਾ ਜੀ, ਦੂਜਾ ਸੂਆ ਹੈ, ਦੁੱਧ 12 ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹ ਕੱਲ ਹੀ ਸੂਈ ਹੈ ਜੀ ਰਾਤ,
ਅੱਛਾ ਜੀ। ਪਿੱਛੇ ਕੀ ਬੱਚਾ ਜੀ?
ਪਿੱਛੇ ਇਹਦੇ ਕੱਟੀ ਆ ਜੀ।
ਕੱਟੀ ਆ।
ਹਾਂਜੀ
ਠੀਕ ਹੈ ਜੀ।
ਹਾਂਜੀ।
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਮੁੱਲ ਕੁਛ ਕਰਾ ਲਓ ਜੀ, 90 ਦੀ ਦੇ ਦਿਆਂਗੇ, ਮੁੱਲ ਤਾਂ 1.10 ਕਰਦੇ ਆ ਜੀ।
ਅੱਛਾ ਜੀ, 90 ਦੇ ਦੋਗੇ।
ਹਾਂਜੀ
ਲੋ ਜੀ ਮਿੱਤਰੋ, ਬਹੁਤ ਸ਼ਾਨਦਾਰ ਮੱਝ ਤੁਸੀਂ ਸਕਰੀਨ ਦੇ ਉੱਤੇ ਚੱਲਦੀ ਦੇਖੀ ਨਾ, ਥਣਾਂ ਦਾ ਆਕਾਰ ਚੈੱਕ ਕਰੋ ਤਾਂ 90,000 ਰੁਪਇਆ, ਬਾਕੀ ਮਾਨਤਾਨ ਕਰੋਗੇ ਚੰਗਾ?
ਹਾਂਜੀ ਹਾਂਜੀ, ਕਰਦੇ ਆ।
ਠੀਕ ਹੈ ਜੀ। ਲਓ ਜੀ ਦੋਸਤੋ, ਇਹ ਸੀ ਬਾਈ ਜੀ ਆਪਣੇ ਸਵਰਨ ਡੇਅਰੀ ਫਾਰਮ ਤੋਂ, ਜਿਹੜੇ ਕਿ ਭਰਾ ਇੱਥੇ ਡੱਬਵਾਲੀ ਮੱਝਾਂ ਲੈ ਕੇ ਪੁੱਜੇ ਸੀ, ਤਾਂ ਉਹਨਾਂ ਤੋਂ ਔਰ ਆਪਾਂ ਤੁਹਾਨੂੰ ਤਿੰਨ ਨਗੀਨੇ ਦਿਖਾਏ ਉਹਨਾਂ ਕੋਲੋਂ। ਤਾਂ ਹਾਂਜੀ ਦੋਸਤੋ, ਜਿਵੇਂ ਤੁਸੀਂ ਬਈ ਆਪਣੀ ਸਾਰੀ ਵੀਡੀਓ ਦੇਖੀ ਤਾਂ ਵੀਡੀਓ ਦੇ ਵਿੱਚ ਤੁਹਾਨੂੰ ਫੋਨ ਨੰਬਰ ਵੀ ਮਾਲਕਾਂ ਦੇ ਦਿੱਤੇ। ਤਾਂ ਆਪਾਂ ਚਾਹੁੰਦੇ ਹਾਂ ਬਈ ਜੀ ਤੁਸੀਂ ਜੇਕਰ ਹੋਰ ਇਹੋ ਜਿਹੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ YouTube ਤੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਜੇਕਰ Facebook page ਤੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ। ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਲਾਸਟ ਤੱਕ ਬਹੁਤ ਬਹੁਤ ਧੰਨਵਾਦ।